ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਪਹਿਲਾਂ ਆਪਾਂ ਛੱਡ ਦਿੰਨੇ ਆ ਮੁਰਗੇ ਤੇ ਇੱਕ ਆਪਣਾ ਨੁਕਸਾਨ ਹੋ ਗਿਆ, ਉਹ ਤੁਹਾਨੂੰ ਮੈਂ ਦੱਸ ਦਿੰਦਾ ਕੀ। ਚਲੋ ਜੀ, ਤੇ ਆਹ ਮੁਰਗੀ ਆਪਣੀ ਆਂਡਾ ਦੇਣ ਵਾਲੀ ਆ, ਮਤਲਬ ਕਿ ਇੱਕ ਅੱਧਾ ਮਹੀਨਾ ਹੀ ਰਹਿ ਗਿਆ, ਇਹਨੇ ਮੁਰਗੀ ਨੇ ਆਂਡਾ ਦੇ ਦੇਣਾ ਆਪਣੀ ਨੇ, ਠੀਕ ਹੈ। ਆਜੋ ਹੁਣ ਪਾਈਏ ਇਹਨਾਂ ਦੇ ਵਿੱਚ ਦਾਣੇ ਤੋਂ ਉੱਪਰ ਲੱਗੇ। ਆਹ ਦੇਖੋ ਯਾਰ ਬਾਈ, ਯਾਰ ਆਪਣਾ ਸਾਤਿਆਂ ਵਾਲਾ ਬੱਚਾ ਵਿਚਾਰਾ ਮਰ ਗਿਆ ਯਾਰ, ਬਾਹਰ ਨਿਕਲ ਕੇ ਹੁਣ ਆਜੋ। ਆਹ ਦੇਖੋ ਯਾਰ, ਲੈ ਸਾਤਿਆਂ ਵਾਲਾ ਵਿਚਾਰੇ ਪੱਲੇ ਵੀ ਨਹੀਂ ਖੁੱਲਦੇ, ਪਤਾ ਨਹੀਂ ਯਾਰ ਕੀ ਇਹਦੀ ਨਾ ਹੱਡੀ ਵੀ ਹੈ ਨਹੀਂ ਸੀ। ਆਹ ਦੇਖੋ ਲੈ, ਵਿਚਾਰਾ ਯਾਰ ਮਰ ਗਿਆ। ਚਲੋ ਕੋਈ ਨਹੀਂ, ਇਹਨੂੰ ਦੱਬ ਆਵਾਂਗੇ ਹਨਾ, ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ, ਇਹਨੂੰ ਰੱਖ ਦੱਬ ਕੇ ਆਵਾਂਗੇ।
ਕੁੱਕੜਾਂ ਨੂੰ ਫੀਡ ਪਾ ਦਈਏ ਜੀ।
ਆਹ ਲਓ ਬਾਈ, ਆਹ ਚੱਕ ਲਏ ਆਪਾਂ ਦੋ ਜੋੜੇ, ਦਿਖਾ ਦਈਏ ਮਾੜਾ ਜਿਹਾ। ਇਹ ਆਪਾਂ ਲੈ ਚੱਲਦੇ ਤਿੰਨੇ ਚਾਰੇ ਉੱਪਰ, ਦੇਖ ਲਓ, ਰੱਤੇ ਵਾਲੀ ਜੋੜੀ ਤੇ ਕਾਲੀ ਪੂਛ ਵਾਲੀ ਜੋੜੀ।
ਤੇ ਆਹ ਦਾਣੇ ਪਾ ਲਏ ਟਰੇਆਂ 'ਚ।
ਟਰੇਆਂ ਚੱਕ ਲਈਆਂ ਜੋ, ਤੇ ਹੁਣ ਰੱਖਦੇ ਇਹਨਾਂ ਨੂੰ ਚੱਲ ਕੇ ਦਾਣੇ, ਤੇ ਨਾਲੇ ਤੁਹਾਨੂੰ ਦੱਸਦੇ ਆ ਯਾਰ ਬੱਚੇ ਨੂੰ ਪਤਾ ਨਹੀਂ ਕੀ ਗੱਲ ਹੋ ਗਈ, ਕਿਵੇਂ ਮਰ ਗਿਆ ਵਿਚਾਰਾ। ਆ ਜਾ ਵੀ ਪਿੰਜਰਾ ਲਿਆ ਚੱਕ ਕੇ। ਹਾਂ ਹਾਂ, ਲਓ ਜੀ, ਖੁੱਡਾ ਆਪਾਂ ਲਿਆ ਖੋਲ ਤੇ ਆ ਇਹਨਾਂ ਨੂੰ ਰੱਖ ਦਿੰਦੇ ਆ ਆਪਾਂ ਟਰੇ। ਤੇ ਬਈ ਉਹ ਕਬੂਤਰੀਆਂ ਤੇ ਦੋਨਾਂ ਦੇ ਡਾਟ ਉੱਪਰ ਵਾਲੀਆਂ ਤੇ ਮੇਰੇ ਹਿਸਾਬ ਨਾਲ ਆਂਡੇ ਰੱਖ ਲਿਆ ਉਹਨਾਂ ਨੇ ਇੱਕ ਅੱਧੀ ਨੇ, ਦੇਖਦੇ ਆ ਚੱਲ ਕੇ। ਤੇ ਆਹ ਜੋੜੇ ਆਪਾਂ ਛੱਡ ਦਈਏ। ਆਹ ਲਓ ਜੀ, ਆਹ ਕਰ ਦਿੰਦੇ ਆਪਾਂ ਰਿਲੀਜ਼ ਖੁੱਡੇ ਦੇ ਵਿੱਚ ਦੋ ਜੋੜੇ ਹੋਰ, ਤੇ ਇੱਥੇ ਸੈੱਟ ਹੋ ਜਾਣੇ। ਆਵੇ ਨਾ ਪੂਛ ਲਿਬੜੇ ਪਏ ਯਾਰ, ਥੱਲੇ ਨਾ ਉਹ ਧੁੱਪ ਧੱਪਣੀ ਨਹੀਂ ਲੱਗਦੀ, ਨਹੀਂ ਤਾਂ ਇੱਥੇ ਖਾਣਗੇ ਰੱਜ ਕੇ ਦਾਣੇ, ਨਾਲੇ ਰਹਿਣਗੇ ਐਕਟਿਵ। ਤੇ ਉਹ ਆਪਾਂ ਦੋਨੇ ਛਿੱਕੂਆਂ 'ਚ ਨਾ, ਉਹ ਤੇ ਕਬੂਤਰੀ ਉੱਧਰ ਵੀ ਸ਼ਾਖੀ ਚੜੀ ਜਾਂਦੀ ਆ, ਮੇਰੇ 'ਚ ਡਾਟ ਆ ਇਹਨਾਂ 'ਚ, ਮੈਂ ਦੇਖ ਕੇ ਆਉਣਾ ਕੈਮਰਾ ਅੰਦਰ ਲਿਆ ਕੇ। ਤੇ ਦੀਪ ਆਉਣਾ ਟਾਈਮ ਨਾ ਤੂੰ ਇੱਧਰਲੇ ਖੁੱਡੇ ਦਾ ਲੌਕ ਖੋਲ, ਆ ਰਹੀ ਚਾਬੀ, ਟਰੇ ਰੱਖ ਦੇ ਕੇ ਪਹਿਲਾਂ ਉੱਧਰ ਖੜ ਜਾਓ। ਇਹ ਭੇੜੀ ਦੇ ਨਾਲ ਖੋਲੀ ਮਾੜੀ ਜੀ, ਆਹ ਬਾਰੀ ਲਾਤੀ ਆਪਾਂ, ਆਹ ਚੱਕ ਲੈਨੇ ਆ ਟਰੇ।
ਮਿਕਸ ਕਰਕੇ ਇਹਦੇ 'ਚ ਬਾਈ ਆਪਾਂ ਹੁਣ ਖੁਰਾਕ ਪਾਉਣ ਲੱਗ ਗਏ ਮੱਕੀ, ਕਣਕ ਤੇ ਸਰੋਂ। ਖੋਲ ਦੇ, ਖੋਲ ਦੇ। ਆਹ ਦੇਖੋ ਬਾਈ, ਇੱਥੇ ਪਈ ਸੀ ਉਹ ਬੱਚੇ ਦੀ ਲਾਸ਼ ਤੇ ਉਹ ਕਬੂਤਰਾਂ ਨੇ ਦੋ ਤਿੰਨ ਆਂਡੇ ਰੱਖੇ ਵੇ ਆ, ਬਾਕੀ ਸਾਰੇ ਠੀਕ ਆ। ਲੈ ਬਾਕੀ ਸਭ ਠੀਕ ਆ ਯਾਰ, ਉਹ ਵੀ ਐਕਟਿਵ ਸੀਗਾ, ਪਤਾ ਨਹੀਂ ਰੱਬ ਹੀ ਜਾਣੇ ਉਹ ਕਿਵੇਂ ਵਿਚਾਰਾ ਮਰ ਗਿਆ ਯਾਰ।
ਜਾਂ ਲਿਖੀ ਇੰਨੀ ਕੁ ਹੋ ਗਈ ਤੇਰੇ।
ਹੋਰ ਕੀ ਯਾਰ, ਜਮਾਂ ਠੀਕ ਸੀ, ਕੁਛ ਨਹੀਂ ਹੋਇਆ ਉਹਨੂੰ, ਟੈਗ ਟੂਕ ਹੀ ਹੋ ਗਿਆ। ਵੈਸੇ ਤਾਂ ਉਹਨੂੰ ਖੰਘ 'ਚ ਕੰਮ ਕੋਈ ਹੈ ਨਹੀਂ ਸੀ, ਬਾਕੀ ਪਤਾ ਨਹੀਂ ਯਾਰ। ਤੇ ਇੱਧਰੋਂ ਵੀ ਚੱਕ ਦਿੰਨੇ ਆ ਬੋਰੀ, ਬਾਰੀ ਭੇੜ ਦੇ, ਉਹ ਵੀ ਬੋਰੀ ਇੱਥੇ ਐਂ ਕਰ ਦਿੰਨੇ ਸਿਸਟਮ। ਚੱਕੋ ਜੀ ਭੇੜੀ ਦਰਵਾਜ਼ਾ। ਇੱਧਰ ਤਾਂ ਹੈ ਨਹੀਂ, ਇੱਧਰ ਵੀ ਹੈ ਨਹੀਂ, ਧਰਨ ਵਾਲਾ ਹੀ ਆ। ਖੋਲ ਦੇ, ਹੈ ਨਹੀਂ ਕੋਈ ਆਂਡਾ ਨੀਗਾ। ਧਰ ਲੈਣਗੇ ਬਾਈ, ਉਹ ਧਰਿਆ ਨੀਗਾ ਕਿਸੇ ਨੇ ਹਜੇ ਤੱਕ।
ਪਾਣੀ
ਪਾਣੀ ਆਪਾਂ ਪਿਆ ਦਾਂਗੇ ਹੁਣ, ਦਾਣੇ ਖਾ ਲੈਣਗੇ। ਲਓ ਜੀ, ਜੋੜੇ ਤਾਂ ਆਪਾਂ ਛੱਡਤੇ, ਹੁਣ ਚੱਲਦੇ ਆਂ ਥੱਲੇ। ਉਹਨਾਂ ਟਾਈਮ ਕੁੱਕੜਾਂ ਪੰਗੇ ਲੈਣੇ ਆ, ਦੀਪ ਕਹਿੰਦਾ। ਆਹ ਦੇਖੋ ਬਾਈ, ਇੱਧਰੋਂ ਮਿੱਟੀ ਜੀ ਪੱਕ ਗਈ ਆ ਤੇ ਇੱਧਰ ਹਜੇ ਉਵੇਂ ਆ, ਖੁੱਡਾ ਊਂ ਸੁੱਕਾ ਵਾ। ਬਾਕੀ ਆਂਡਾ ਉਂਡਾ ਦੇਖ ਲਗੇ, ਹੈ ਨਹੀਂ ਗਾ ਇੱਧਰ ਵੀ, ਇੱਧਰ ਵੀ, ਇੱਧਰ ਵੀ, ਇੱਧਰ ਵੀ। ਚਾਰੇ ਖੂੰਜੇ 'ਚ ਆਂਡਾ ਤਾਂ ਕਰ ਲਿਆ ਚੈੱਕ ਤੇ ਆਂਡਾ ਹੈ ਨਹੀਂ। ਤੇ ਬਾਕੀ ਕੁੱਕੜਾ ਤੂੰ ਵੀ ਕੋਸ਼ਿਸ਼ ਕਰ ਬਾਈ ਆਂਡੇ ਉਂਡੇ ਦੇਣ ਦੀ। ਆਹ ਦੇਖੋ ਯਾਰ, ਹੱਥ ਨਹੀਂ ਦੀ, ਫੜ ਖਾਈ, ਫੜ ਫੜ ਕਾਲੀ ਮੁਰਗੀ।
ਮਾਰਤਾ ਆ
ਕੁੱਕੜ ਕੁੱਕੜ ਜਦੋਂ ਮਾਰੂ ਉਦੋਂ ਵੇਖੀ ਜੋ। ਫੜ ਫੜ ਫੜ, ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਲਾ, ਫੜ ਫੜ ਫੜ।
ਤੁਸੀਂ ਰਹਿ
ਬਈ ਦੀਪ ਡਰ ਗਿਆ ਬਈ।
ਮੁਰਗੀ ਦਾ ਨਹੀਂ ਡਰ, ਉਹ ਖੇਤਾਂ 'ਚ ਹੀ ਵੜਦਾ। ਇਹਨਾਂ ਨੂੰ ਤਾੜ ਅੰਦਰ, ਇਹਨੂੰ ਕੱਲੀ ਨੂੰ ਛੱਡ ਦੇ। ਇਹ ਤਾਂ ਡਰ ਲੱਗਦਾ ਮੈਨੂੰ।
ਬਈ ਅਸੀਂ ਕੋਸ਼ਿਸ਼ਾਂ ਬਹੁਤ ਕਰ ਲਈਆਂ, ਪਰ ਮੇਰੇ ਤੋਂ ਦੀਪ ਤੋਂ ਨਾ ਕਾਲੀ ਕੁੱਕੜੀ ਨਹੀਂ ਫੜੀ ਗਈ। ਇੱਕ ਨਾ ਮੰਜਾ ਜਿਵੇਂ ਡਿੱਕਾ ਡਿੱਕੇ ਲੱਗਦੇ ਜਿਹੜੇ, ਇੱਕ ਤਾਂ ਮੰਜਾ ਹੋ ਗਿਆ ਤੇ ਇੱਕ ਇਹ ਬਾਲਣ ਦੇ ਉੱਤੋਂ ਦੀ ਕਦੇ ਇੱਧਰ ਦੀ ਕਦੇ ਇੱਧਰ ਦੀ ਤਰਪਾਲ ਦੇ ਵਿੱਚ ਦੀ, ਤੇ ਮੇਰੀ ਤੇ ਦੀਪ ਦੀ ਲੱਤ ਨਿਕਲ ਗਈ ਬਾਈ। ਇਹਦੇ 'ਚ ਇੱਧਰੋਂ ਨਾ ਜਦੋਂ ਮੈਂ ਇੱਥੇ ਆ ਕੇ ਭੱਜਿਆ ਤੇ ਇੱਧਰ ਦੀ ਲੰਘ ਕੇ ਤੇ ਇਹਦੇ ਵਿੱਚ ਵੱਜੀ ਆਹ ਵਾਲੀ ਆਪਣੀ ਦੇ।
ਦੇਖੋ ਬਾਈ, ਮੁਰਗਾ ਨਾ ਆਪਣਾ ਫੀਡ ਖਾਈ ਜਾਂਦਾ। ਤੇ ਕੱਲ ਬਾਈ ਗਿਆ ਸੀ ਮੈਂ ਕੰਮ ਤੇ ਨੁੰਨੇ ਨੇ ਲਾਇਆ ਸੀ ਫੋਨ ਵੀ ਕਹਿੰਦਾ ਆ ਜਾ ਤੇ ਆਪਾਂ ਜਾਣਾ। ਹਾਂ ਹਾਂ, ਲਾ ਦੇ ਲਾ ਦੇ, ਮਚਾ ਦੇ, ਕੋਈ ਚੱਕਰ ਨਹੀਂ। ਤੇ ਨੁੰਨੇ ਨੂੰ ਫਿਰ ਮੈਂ ਰਾਤ ਦਵਾ ਕੇ ਲਿਆਇਆ ਬਾਈ ਦਾਣੇ ਕਬੂਤਰਾਂ ਲਈ। ਉਹਦੇ ਵਿੱਚ ਇੱਕ ਤਾਂ ਉਹਨੂੰ ਦਵਾਤੀ ਆਪਾਂ ਛੋਲਿਆਂ ਦੀ ਦਾਲ ਪੀਲੇ, ਤੇ ਉਦੋਂ ਬਾਅਦ ਥੋੜ੍ਹੀ ਜਿਹੀ ਮੱਕੀ ਤੇ ਥੋੜ੍ਹੀ ਜਿਹੀ ਸਰ੍ਹੋਂ। ਸਰ੍ਹੋਂ ਨਹੀਂ ਸੱਚ, ਹਾਂ ਸਰ੍ਹੋਂ ਹੀ ਸਰ੍ਹੋਂ ਸਰ੍ਹੋਂ। ਦੋਨੇ ਤਿੰਨੇ ਆਈਟਮਾਂ ਦਵਾ ਤੀਆਂ, ਮੈਂ ਕਿਹਾ ਮਿਕਸ ਕਰਕੇ ਥੋੜ੍ਹੀ ਥੋੜ੍ਹੀ ਪਾ ਦਿਆ ਕਰ। ਤੇ ਬਾਕੀ ਹੁਣ ਆਪਾਂ ਕਬੂਤਰਾਂ ਦੀ ਕਰਾਂਗੇ ਪਰ ਪਟਾਈ, ਉਹ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਤੇ ਉਹ ਕਰਾਂਗੇ ਹਜੇ ਹਫ਼ਤਾ ਰੁਕ ਕੇ, ਜਾਣੀ ਦਾ ਅਗਲੇ ਮਹੀਨੇ, ਠੀਕ ਹੈ ਜੀ। ਉਹ ਤੁਹਾਨੂੰ ਦਿਖਾਵਾਂਗੇ। ਤੇ ਜਿਹੜਾ ਭਾਪੇ ਦਾ ਯਾਰ ਤੁਸੀਂ ਵਲੌਗ ਦੇਖਿਆ ਹੋਣਾ ਹੈ ਨਾ ਕੱਲ੍ਹ ਵਾਲਾ, ਉਹ ਬੱਚਾ ਜਿਹੜਾ ਰੱਤਾ ਸੀ, ਉਹਦੇ ਪਿੱਛੇ ਬਹੁਤ ਪਲਾਟਾ ਪਲੂਟਾਂ ਜਾ ਕੇ ਆਏ ਆ ਹੈ ਨਾ। ਮੈਂ ਨੋਨਾ ਤੇ ਪਾਪਾ ਬਾਈ, ਸਾਨੂੰ ਨਹੀਂ ਉਹ ਲੱਭਿਆ। ਅਸੀਂ ਨਾ ਜਦੋਂ ਭਾਪੇ ਦੇ ਖੁੱਡੇ ਉੱਤੇ ਚੜ੍ਹੇ, ਅਸੀਂ ਐਂ ਦੇਖ ਲਿਆ ਵੀ ਉਹ ਕੋਠੀ ਦੇ ਮਗਰ ਡਿੱਗਿਆ, ਪਰ ਐਂ ਨਹੀਂ ਪਤਾ ਉਹ ਕੋਠੀ ਦੇ ਵਿੱਚ ਵੜ ਗਿਆ ਕਿ ਪਲਾਟ ਦੇ ਵਿੱਚ ਡਿੱਗ ਪਿਆ ਕਿਤੇ, ਕਿਉਂਕਿ ਘਾਹ ਫੂਸ ਯਾਰ ਵਿੱਚ ਬਹੁਤ ਆ, ਸਫਾਈ ਕਰਨ ਵਾਲੀ ਪਲਾਟ ਦੀ ਉਹਦੀ। ਸਾਨੂੰ ਨਹੀਂ ਉੱਥੇ ਕਿਤੇ ਵੀ ਲੱਭਿਆ। ਇਹ ਨਹੀਂ ਪਤਾ ਉਹ ਉੱਧਰੋਂ ਗੇੜਾ ਪਾ ਕੇ ਤੇ ਪਿੱਛੇ ਲੰਘ ਗਿਆ ਹੋਵੇ, ਤੇ ਉੱਡਿਆ ਵੀ ਨਹੀਂ, ਦਿਸੇ ਹੀ ਨਹੀਂ ਸਾਨੂੰ ਕਿੱਧਰ ਚੱਲ ਗਿਆ ਉਹ। ਤੇ ਉਦੋਂ ਬਾਅਦ ਹੁਣ ਭਾਪੇ ਦਾ ਯਾਰ ਫੇਵਰੇਟ ਬੱਚਾ ਸੀਗਾ ਉਹ, ਬੰਦ ਕੀਤਾ ਫਿਰ ਜਦੋਂ ਦਾ ਉਹ ਆਂਡੇ 'ਚੋਂ ਨਿਕਲਿਆ ਨਾ, ਭਾਪੇ ਨੇ ਉਡਾਇਆ ਨਹੀਂ ਸੀਗਾ ਉਹ। ਇੱਕ ਉਹਦੇ ਨਾਲ ਦਾ ਹੋਰ ਆ, ਪਾਪਾ ਕਹਿੰਦਾ ਹੁਣ ਉਹ ਉੱਡ ਗਿਆ ਕਰਕੇ ਤੇ ਦੂਜੇ ਨੂੰ ਵੀ ਕੱਟ ਕਰ ਦੇਣਾ, ਕੈਂਚੀ ਲਾ ਦੇਣੀ ਆ। ਉਹਦੇ ਬੱਚੇ ਬੁੱਚੇ ਉਡਾਈ ਜਾਂਦਾ ਪਾਪਾ, ਠੀਕ ਹੈ ਜੀ। ਤਾਂ ਕਰਕੇ ਨਾ ਪਾਪੇ ਦਾ ਯਾਰ ਮਨ ਜਿਹਾ ਉਦਾਸ ਹੋ ਗਿਆ ਸੀ ਵਿਚਾਰੇ ਦਾ। ਫਿਰ ਅਸੀਂ ਕਿਹਾ ਚੱਲ ਕੋਈ ਨਹੀਂ, ਕਬੂਤਰ ਦਾ ਮਿਸਤਰੀ ਹੋਰ ਆਉਂਦੇ ਰਹਿੰਦੇ ਆ। ਮੈਂ ਤੈਨੂੰ ਨੇ ਹੌਸਲਾ ਦਿੱਤਾ ਬਸ ਫਿਰ ਤਾਂ ਹੀ ਕਰਕੇ। ਉਦੋਂ ਬਾਅਦ ਦਿਸਿਆ ਹੀ ਨਹੀਂ ਯਾਰ ਇੱਧਰ, ਮਾੜਾ ਮੋਟਾ ਨਾ ਉੱਡਿਆ, ਉੱਥੇ ਵੀ ਉੱਡ ਕੇ ਦੁਬਾਰਾ ਨਹੀਂ ਬੈਠਾ, ਸਾਨੂੰ ਦਿਸਿਆ ਹੀ ਨਹੀਂ ਗਾ। ਅਸੀਂ ਤਾਂ ਬਹੁਤ ਨਿਗਾਹ ਰੱਖੀ, ਤਾਂ ਆਂਢ ਗੁਆਂਢ ਜਿੰਨੇ ਵੀ ਕਬੂਤਰਬਾਜ਼ ਸਾਰਿਆਂ ਨੂੰ ਬਈ ਅਲਰਟ ਕਰਤਾ ਵੀ ਫਲਾਨੇ ਰੰਗ ਦਾ, ਰੰਗ ਤਾਂ ਚੱਲ ਕਾਹਦਾ ਲੱਗਿਆ ਵੀ ਊਂ ਜਿਹੜਾ ਰੰਗ ਆ ਉਹਦਾ ਭੂਰਾ ਨੀਲਾ ਕਾਲਾ, ਵੀ ਆਹ ਕਰਕੇ ਬੱਚਾ ਨਿਕਲਿਆ ਵਾ, ਤੇ ਜੇ ਕਿਸੇ ਨੂੰ ਦਿਸਿਆ ਬਾਈ ਜ਼ਰੂਰ ਦੱਸਿਓ। ਤੇ ਵੀਡੀਓ ਦੇ ਵਿੱਚ ਵੀ ਆਪਾਂ ਕਿਹਾ ਸੀ ਹੈ ਨਾ, ਜੇ ਕੋਈ ਨੇੜੇ ਤੇੜੇ ਦਾ ਵਲੌਗ ਦੇਖ ਰਿਹਾ ਤੇ ਬਾਈ ਬਣੇ ਜ਼ਰੂਰ ਪਹੁੰਚਾ ਦਿਓ, ਠੀਕ ਆ ਜੀ ਬਾਈ। ਤੇ ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਤੇਰੇ ਤੋਂ ਹਜੇ ਅੱਗ ਨਹੀਂ ਮੱਚੀ? ਮਚਾ ਦੇ ਮਚਾ ਦੇ, ਕਹਿੰਦੇ ਮਿੰਟ ਮਾਰ। ਬਾਕੀ ਇਹ ਮੁਰਗੀਆਂ ਤੁਹਾਡੇ ਸਾਹਮਣੇ ਬਾਈ, ਫੜਨ ਦੀ ਕੋਸ਼ਿਸ਼ ਕੀਤੀ, ਨਹੀਂ ਫੜੀਆਂ ਗਈਆਂ। ਤੇ ਦੀਪ ਨੂੰ ਚੈਲੰਜ ਦੇਣਾ 1000 ਰੁਪਈਏ ਤੇ ਕਿ 2000 ਰੁਪਈਏ ਤੇ, ਕਿੰਨੇ ਚ ਦਈਏ? ਤੁਸੀਂ ਕਮੈਂਟ ਕਰਕੇ ਦੱਸੋ। ਹੈਂ ਵੀ ਕਿੰਨੇ ਚ ਦਈਏ ਚੈਲੰਜ ਤੈਨੂੰ?
ਕੀ ਦੇਣਾ? 10,000।
10,000। 10,000 ਵਾਲਾ ਕੰਮ ਤਾਂ ਕਰ ਦੇਣੀ ਯਾਰ ਤੂੰ, ਹੈਂ?
ਹੈਂ?
10,000 ਤੈਨੂੰ ਫੇਰ ਹੀ ਦੇਵਾਂਗੇ ਇਨਾਮ 'ਚ।
ਕੋਈ ਨਹੀਂ, ਕਰ ਲਾਂਗੇ।
ਬਈ ਅੱਗ ਤਾਂ ਮਚਾਉਣੀ ਆ ਗਈ ਦੀਪ ਨੂੰ, ਦੇਖੋ ਤੇ ਲਾਟਾਂ ਕਢਾਤੀਆਂ। ਇੰਨੀ ਗਰਮੀ ਆ। ਆਹ ਦੇਖੋ ਇੱਧਰ ਸੂਰਜ ਲੈ, ਆਹ ਦੇਖ ਦਿਨ ਖੜਾ ਨਾ, ਸੂਰਜ ਤਾਂ ਵੈਸੇ ਇੱਧਰ ਆ। ਇਹ ਆ ਵੇ ਰਿਹਾ।
ਸੂਰਜ ਕਿਹੜਾ ਦਿਖਣਾ?
ਆ ਸੂਰਜ ਨਹੀਂ ਦੀਦਾ ਤੇ ਇੰਨੀ ਗਰਮੀ ਆ ਤੇ ਦੀਪ ਨੇ ਚੱਕ ਕੇ ਆ ਦੇਖ ਲਓ ਅੱਗ ਮਚਾਤੀ ਆ। ਇਹ ਜੇ ਕੰਮ ਆ ਬਈ ਇਹਦੇ ਪੁੱਠੇ।
ਬੁਝਾਇਆ ਵਾ।
ਨਾ ਨਾ ਪਾਣੀ ਨਾ ਪਾ ਦੀ ਹੁਣ ਕਿਤੇ ਅੱਗ 'ਚ, ਕਹਿੰਦੇ ਪਾਣੀ ਨਹੀਂ ਪਾਉਣਾ ਚਾਹੀਦਾ। ਗੁੱਡਾ ਚੜਾਈਏ ਆਪਾਂ ਵੀ ਇਹ।
ਚੱਲ।
ਆਹੋ ਚੜੀ ਜਾਂਦਾ ਕਿਸੇ ਦਾ ਇੱਥੇ ਕਿ ਜੀ।
ਡੋਰੇਗੀ।
ਤੇ ਬਾਈ।